ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਰਾਗ ਆਸਾ ਘਰ ਚੌਥਾ ਪੰਜਵੇਂ ਛੰਦ ਦੀ ਤੀਜੀ ਪੌੜੀ ਦੀ ਵਿਚਾਰ ਕਰਾਂਗੇ, ਖਾਸ ਕਰਕੇ ਗੁਰਸਿੱਖਾਂ ਦੀ ਮਾਨਸਿਕ ਅਵਸਥਾ ਤੇ ਉਹਨਾਂ ਦਾ ਪਰਮਾਤਮਾ ਨਾਲ ਪਿਆਰ ਦਾ ਰਿਸ਼ਤਾ। ਪੌੜੀ ਦੀ ਸ਼ੁਰੂਆਤ ਹੀ ਬੜੀ ਪਿਆਰੀ ਹੈ, ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਲੀ ਰਾਮ ਰਾਜੇ। ਐਂ ਲੱਗਦਾ ਜਿਵੇਂ ਸਿੱਧੀ ਦਿਲ ਦੀ ਗੱਲ ਹੋਵੇ।
ਹਾਂਜੀ, ਬਿਲਕੁਲ।
ਕਿ ਗੁਰੂ ਦੇ ਸਿੱਖਾਂ ਦੇ ਮਨਾਂ ਵਿੱਚ ਪਰਮਾਤਮਾ ਲਈ ਬਹੁਤ ਪਿਆਰ ਹੈ ਤੇ ਨਾਮ ਉਹਨਾਂ ਦੇ ਅੰਦਰ ਹੈ, ਪਰ ਇਹ ਜਿਹੜੀ ਪ੍ਰੀਤ ਹੈ, ਇਹ ਹੈ ਕੀ ਅਸਲ 'ਚ?
ਹਾਂਜੀ, ਬਹੁਤ ਵਧੀਆ ਸਵਾਲ ਹੈ। ਦੇਖੋ, ਇਹ ਸਿਰਫ ਇੱਕ ਐਵੇਂ ਭਾਵਨਾ ਨਹੀਂ ਹੈ, ਇਹ ਤਾਂ ਇੱਕ ਡੂੰਘੀ ਲਗਨ ਹੈ ਤੇ ਇਹ ਆਪਣੇ ਆਪ ਨਹੀਂ ਆ ਜਾਂਦੀ। ਇਸ ਦਾ ਇੱਕ ਤਰੀਕਾ ਦੱਸਿਆ ਗੁਰੂ ਸਾਹਿਬ ਨੇ। ਅਗਲੀ ਤੁਕ ਦੇਖੋ, ਕਰ ਸੇਵੇ ਪੂਰਾ ਸਤਿਗੁਰੂ ਭੁੱਖ ਜਾਏ ਲਹਿ ਮੇਰੀ।
ਅੱਛਾ, ਇੱਥੇ ਜਿਹੜੀ ਸੇਵਾ ਦੀ ਗੱਲ ਹੈ ਨਾ, ਉਹ ਸਿਰਫ ਹੱਥੀਂ ਕੰਮ ਕਰਨਾ ਨਹੀਂ।
ਠੀਕ, ਇਹਦਾ ਮਤਲਬ ਹੈ ਗੁਰੂ ਦੀ ਸਿੱਖਿਆ ਨੂੰ, ਉਹਨਾਂ ਦੇ ਉਪਦੇਸ਼ ਨੂੰ ਪੂਰੀ ਤਰ੍ਹਾਂ ਕਮਾਉਣਾ, ਆਪਣੇ ਜੀਵਨ ਦਾ ਹਿੱਸਾ ਬਣਾ ਲੈਣਾ, ਇਹ ਸਮਝੋ।
ਅੱਛਾ, ਤਾਂ ਜਦੋਂ ਕੋਈ ਗੁਰੂ ਦੀ ਸਿੱਖਿਆ ਨੂੰ ਇਸ ਤਰ੍ਹਾਂ ਕਮਾਉਂਦਾ ਹੈ ਤਾਂ ਫਿਰ ਨਤੀਜਾ ਭੁੱਖ ਜਾਏ ਲਹਿ ਮੇਰੀ। ਇਹ ਭੁੱਖ, ਇਹ ਕਿਸ ਚੀਜ਼ ਦੀ ਭੁੱਖ ਹੈ?
ਜਿਹੜੀ ਮਿਟ ਜਾਂਦੀ ਹੈ।
ਹਾਂਜੀ।
ਇਹ ਭੁੱਖ ਹੈ ਮਾਇਆ ਦੀ, ਦੁਨਿਆਵੀ ਚੀਜ਼ਾਂ ਦੀ, ਪਦਾਰਥਾਂ ਦੀ ਲਾਲਸਾ, ਉਹ ਜਿਹੜੀ ਤ੍ਰਿਸ਼ਨਾ ਹੁੰਦੀ ਹੈ। ਜਦੋਂ ਗੁਰਸਿੱਖ ਗੁਰੂ ਦੇ ਦੱਸੇ ਰਾਹ ਤੇ ਚੱਲਦਾ ਹੈ ਤਾਂ ਉਹਦੇ ਅੰਦਰੋਂ ਇਹ ਬੇਚੈਨੀ, ਇਹ ਹੋਰ-ਹੋਰ ਦੀ ਚਾਹਤ, ਇਹ ਖਤਮ ਹੋ ਜਾਂਦੀ ਹੈ।
ਅੱਛਾ, ਇਹ ਸਿਰਫ ਲੋੜ ਪੂਰੀ ਹੋਣ ਦੀ ਗੱਲ ਨਹੀਂ, ਇਹ ਤਾਂ ਮਾਇਆ ਦੇ ਬੰਧਨਾਂ ਤੋਂ ਇੱਕ ਕਿਸਮ ਦੀ ਮਤਲਬ ਅੰਦਰੂਨੀ ਆਜ਼ਾਦੀ ਮਿਲਦੀ ਹੈ।
ਮਨ ਨੂੰ ਇੱਕ ਸੱਚੀ ਸ਼ਾਂਤੀ ਮਿਲਦੀ ਹੈ ਫਿਰ।
ਤੇ ਇਹ ਬੜੀ ਦਿਲਚਸਪ ਗੱਲ ਹੈ ਕਿ ਇਹ ਜਿਹੜੀ ਅਵਸਥਾ ਹੈ, ਇਹ ਸਿਰਫ ਉਸ ਗੁਰਸਿੱਖ ਤੱਕ ਨਹੀਂ ਰਹਿੰਦੀ। ਅੱਗੇ ਕਿਹਾ ਹੈ, ਗੁਰਸਿੱਖਾਂ ਕੀ ਭੁੱਖ ਸਭ ਗਈ, ਤਿਨ ਪਿੱਛੇ ਹੋਰ ਖਾਏ ਘਨੇਰੀ। ਇਹਦਾ ਮਤਲਬ ਇਹ ਹੋਇਆ ਕਿ ਜਦੋਂ ਗੁਰਸਿੱਖ ਆਪ ਤ੍ਰਿਸ਼ਨਾ ਤੋਂ ਮੁਕਤ ਹੁੰਦਾ ਹੈ ਤਾਂ ਉਹਦੀ ਸੰਗਤ ਦਾ ਅਸਰ ਦੂਜਿਆਂ 'ਤੇ ਵੀ ਪੈਂਦਾ।
ਬਿਲਕੁਲ ਬਿਲਕੁਲ, ਜਿਵੇਂ ਇੱਕ ਦੀਵਾ ਜਗਦਾ ਹੈ ਤਾਂ ਉਸ ਤੋਂ ਹੋਰ ਵੀ ਜਗ ਪੈਂਦੇ ਨੇ।
ਹਾਂਜੀ।
ਜਿਹੜੇ ਲੋਕ ਉਸ ਗੁਰਸਿੱਖ ਦੀ ਸੰਗਤ ਕਰਦੇ ਨੇ, ਉਹਨਾਂ ਨੂੰ ਵੀ naam simran ਦੀ ਪ੍ਰੇਰਣਾ ਮਿਲਦੀ ਹੈ, ਉਹਨਾਂ ਨੂੰ ਵੀ ਇਹ ਰੂਹਾਨੀ ਖੁਰਾਕ ਹੈ ਕਹਿ ਲਓ ਮਿਲਦੀ ਹੈ ਤੇ ਉਹਨਾਂ ਦੀ ਵੀ ਜਿਹੜੀ ਤ੍ਰਿਸ਼ਨਾ ਦੀ ਭੁੱਖ ਹੈ ਉਹ ਘਟਦੀ ਹੈ।
ਸਹੀ ਗੱਲ ਹੈ।
ਇਹ ਇੱਕ ਤਰ੍ਹਾਂ ਦਾ ਸਾਂਝਾ ਸਫ਼ਰ ਬਣ ਜਾਂਦਾ ਫਿਰ। ਗੁਰਸਿੱਖ ਦਾ ਜੀਵਨ ਹੋਰਾਂ ਲਈ ਚਾਨਣ ਮਨਾਰਾ ਬਣ ਜਾਂਦਾ ਹੈ।
ਵਾਹ, ਇਹ ਤਾਂ ਕਮਾਲ ਦੀ ਗੱਲ ਹੈ। ਤੇ ਫਿਰ ਪੌੜੀ ਦਾ ਅੰਤ ਇਸ ਸਾਰੇ ਸਫ਼ਰ ਦੇ ਨਤੀਜੇ ਬਾਰੇ ਦੱਸਦਾ ਹੈ। ਜਨ ਨਾਨਕ ਹਰ ਪੁੰਨ ਬੀਜਿਆ, ਫਿਰ ਤੋਟ ਨ ਆਵੈ ਹਰ ਪੁੰਨ ਕੇਰੀ।
ਇੱਥੇ ਪੁੰਨ ਬੀਜਣ ਦਾ ਕੀ ਮਤਲਬ ਹੋਇਆ?
ਦੇਖੋ, ਪੁੰਨ ਇੱਥੇ ਸਿਰਫ ਦਾਨ ਦੇਣਾ ਨਹੀਂ, ਇਹਦਾ ਅਰਥ ਹੈ ਹਰੀ ਦਾ ਨਾਮ ਸਿਮਰਨਾ, ਗੁਰੂ ਦੀ ਸਿੱਖਿਆ ਤੇ ਚੱਲਣਾ, ਚੰਗੇ ਕੰਮ ਕਰਨੇ, ਇਹ ਸਭ ਕੁਝ ਮਿਲਾ ਕੇ ਪੁੰਨ ਹੈ।
ਅੱਛਾ।
ਤੇ ਖਾਸ ਸ਼ਬਦ ਵਰਤਿਆ ਹੈ ਬੀਜਿਆ।
ਹਾਂਜੀ, ਬੀਜਿਆ।
ਜਿਵੇਂ ਕਿਸਾਨ ਪਹਿਲਾਂ ਬੀਜ ਬੀਜਦਾ ਹੈ, ਫੇਰ ਪਾਣੀ ਦਿੰਦਾ ਹੈ, ਸਾਂਭਦਾ ਹੈ ਤੇ ਫਿਰ ਫਸਲ ਮਿਲਦੀ ਹੈ। ਉਸੇ ਤਰ੍ਹਾਂ ਗੁਰਸਿੱਖ naam simran ਤੇ ਨੇਕੀ ਦਾ ਬੀਜ ਆਪਣੇ ਹਿਰਦੇ 'ਚ ਬੀਜਦਾ ਹੈ।
ਤੇ ਇਸ ਨਾਲ ਜਿਹੜਾ ਅਧਿਆਤਮਿਕ ਖਜ਼ਾਨਾ ਜਮ੍ਹਾਂ ਹੁੰਦਾ ਹੈ ਨਾ, ਉਸ ਵਿੱਚ ਕਦੇ ਕਮੀ ਨਹੀਂ ਆਉਂਦੀ। ਤੋਟ ਨਾ ਆਵੈ, ਕਦੇ ਘਾਟਾ ਨਹੀਂ ਪੈਂਦਾ।
ਹਾਂਜੀ, ਬਿਲਕੁਲ। ਇਹ ਇੱਕ ਨਿਰੰਤਰ ਵਾਧਾ ਹੈ, ਇੱਕ ਅਮੁੱਕ ਸਰਮਾਇਆ ਹੈ।
ਤਾਂ ਜੇ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਕੁਝ ਮੁੱਖ ਨੁਕਤੇ ਨਿਕਲਦੇ ਨੇ। ਪਹਿਲਾ ਕਿ ਗੁਰਸਿੱਖ ਦੇ ਮਨ ਵਿੱਚ ਰੱਬ ਲਈ ਸੱਚੀ ਪ੍ਰੀਤ ਹੁੰਦੀ ਹੈ।
ਹਾਂਜੀ।
ਦੂਜਾ, ਇਹ ਪ੍ਰੀਤ ਗੁਰੂ ਦੀ ਸਿੱਖਿਆ ਤੇ ਚੱਲ ਕੇ ਉਹਨੂੰ ਕਮਾ ਕੇ ਪੈਦਾ ਹੁੰਦੀ ਹੈ।
ਹਾਂ।
ਤੇ ਇਸ ਨਾਲ ਦੁਨਿਆਵੀ ਤ੍ਰਿਸ਼ਨਾ ਦੀ ਭੁੱਖ ਜਾਂਦੀ ਰਹਿੰਦੀ ਹੈ ਤੇ ਅੰਦਰ ਸ਼ਾਂਤੀ ਆਉਂਦੀ ਹੈ।
ਬਿਲਕੁਲ।
ਤੇ ਤੀਜੀ ਗੱਲ ਇਹ ਕਿ ਇਹ ਅਵਸਥਾ ਸਿਰਫ ਆਪਣੇ ਤੱਕ ਨਹੀਂ ਰਹਿੰਦੀ, ਇਸ ਦਾ ਅਸਰ ਹੋਰਨਾਂ ਤੇ ਵੀ ਪੈਂਦਾ ਹੈ। ਤੇ ਇਸ ਤਰ੍ਹਾਂ ਨੇਕੀ ਤੇ naam simran ਦਾ ਪੁੰਨ ਬੀਜਣ ਨਾਲ ਇੱਕ ਅਜਿਹਾ ਰੂਹਾਨੀ ਖਜ਼ਾਨਾ ਬਣਦਾ ਹੈ ਜੋ ਕਦੇ ਮੁੱਕਦਾ ਨਹੀਂ।
ਸਹੀ। ਇੱਥੇ ਇੱਕ ਨੁਕਤਾ ਹੋਰ ਵੀ ਹੈ ਸੋਚਣ ਵਾਲਾ ਜੇ ਦੇਖਿਆ ਜਾਵੇ।
ਹਾਂਜੀ।
ਇਹ ਜਿਹੜੇ ਸ਼ਬਦ ਨੇ ਪੁੰਨ ਬੀਜਿਆ, ਇਹ ਸਾਨੂੰ ਯਾਦ ਕਰਾਉਂਦੇ ਨੇ ਕਿ ਅਧਿਆਤਮਕ ਗੁਣ ਕੋਈ ਐਵੇਂ ਬੈਠੇ ਬਿਠਾਏ ਨਹੀਂ ਮਿਲ ਜਾਂਦੇ। ਇਹ ਇੱਕ ਐਕਟਿਵ ਕੰਮ ਹੈ, ਮਤਲਬ ਇੱਕ ਸਰਗਰਮ ਪ੍ਰਕਿਰਿਆ ਹੈ।
ਜਿਵੇਂ ਖੇਤੀ ਕਰਨੀ।
ਇਸ ਵਿੱਚ ਲਗਾਤਾਰ ਕੋਸ਼ਿਸ਼, ਦੇਖਭਾਲ ਤੇ ਸਮਰਪਣ ਚਾਹੀਦਾ ਹੈ।
ਸਹੀ ਗੱਲ ਹੈ।
ਇਹ ਸ਼ਾਇਦ ਇਹੀ ਸਰਗਰਮ ਪਹੁੰਚ ਹੈ, ਇਹੀ ਮਿਹਨਤ ਹੈ ਜਿਹੜੀ ਉਹ ਸਦੀਵੀ ਭਰਪੂਰਤਾ, ਉਹ ਤੋਟ ਨਾ ਹੋਵੇ ਵਾਲੀ ਅਵਸਥਾ ਨੂੰ ਜਨਮ ਦਿੰਦੀ ਹੈ। ਇਸ ਬਾਰੇ ਸੋਚਿਆ ਜਾ ਸਕਦਾ ਹੈ।
ਜੀ, ਤੇ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਇਸੇ ਛੰਦ ਦੀ ਚੌਥੀ ਪੌੜੀ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।